ਕਨੈਡਾ ਜਾਣ ਦੇ ਸ਼ੌਕ ਨੇ ਕੁੜੀ ਦੀ ਲੈ ਲਈ ਜਾਨ। ਮਨਜੀਤ ਦੇ ਸਾਰੇ ਕੱਪੜੇ ਉਤਾਰ ਕੇ ਉਸਨੂੰ ਬਾਥਰੂਮ ਵਿੱਚ ਸੁੱਟ ਦਿੱਤਾ। ਮਨਜੀਤ ਬਹੁਤ ਸੋਹਣੀ ਕੁੜੀ ਸੀ, ਇੰਨੀ ਸੋਹਣੀ ਸੀ ਕਿ ਜੇਕਰ ਉਸਦਾ ਪੰਜਾਬ ਦੇ ਵਿੱਚ ਰਿਸ਼ਤਾ ਕੀਤਾ ਜਾਂਦਾ ਤਾਂ ਉਸਨੂੰ ਬਹੁਤ ਵਧੀਆ ਘਰ ਮਿਲ ਜਾਣਾ ਸੀ। ਮਨਜੀਤ ਦੇ ਪਿਤਾ ਜੀ ਘਰੋਂ ਠੀਕ ਠਾਕ ਸੀ, ਨਾ ਤਾਂ ਜ਼ਿਆਦਾ ਤਗੜੇ ਅਤੇ ਨਾ ਹੀ ਬਿਲਕੁਲ ਗਰੀਬ ਸੀ, ਬਸ ਆਈ ਚਲਾਈ ਚੰਗੀ ਚੱਲਦੀ ਸੀ। ਇੱਕ ਦੋ ਥਾਂ 'ਤੇ ਉਹਨਾਂ ਨੇ ਕੁੜੀ ਲਈ ਰਿਸ਼ਤਾ ਵੀ ਦੇਖਿਆ, ਪਰ ਕੁੜੀ ਕਹਿ ਦਿੰਦੀ ਸੀ, ਮੈਂ ਤਾਂ ਪਹਿਲਾਂ ਕਨੈਡਾ ਜਾਣਾ ਹੈ। ਦੋ ਵਾਰ ਕੁੜੀ ਨੇ ਆਈਲੈਟਸ ਕਰਨ ਦੀ ਕੋਸ਼ਿਸ਼ ਕੋਸ਼ਿਸ਼ ਵੀ ਕੀਤੀ, ਪਰ ਕੁੜੀ ਆਈਲੈਟਸ ਕਲੀਅਰ ਨਾ ਕਰ ਸਕੀ। ਉਹਨਾਂ ਨੇ ਕੁੜੀ ਦੇ ਲਈ ਕਨੈਡਾ ਪੀ ਆਰ ਮੁੰਡਾ ਲੱਭਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਉਹਨਾਂ ਨੂੰ ਕਨੈਡਾ ਪੀ ਆਰ ਮੁੰਡੇ ਦੀ ਦੱਸ ਪਈ, ਪਰ ਜਦੋਂ ਉਸਦੇ ਮਾਪਿਆਂ ਦੇ ਨਾਲ ਗੱਲ ਹੋਈ ਤਾਂ ਉਹ ਕਹਿਣ ਲੱਗੇ ਕਿ ਕਨੈਡਾ ਭੇਜਣ 'ਤੇ ਸਾਡਾ ਬਹੁਤ ਜ਼ਿਆਦਾ ਖਰਚਾ ਹੋਇਆ ਹੈ, ਇਸ ਲਈ ਅਸੀਂ ਉਨੇ ਹੀ ਪੈਸੇ ਨਗਦ ਹੀ ਲਵਾਂਗੇ। ਕੁੜੀ ਵਾਲਿਆਂ ਨੂੰ ਇਹ ਸੀ ਕਿ ਜੇਕਰ ਸਾਡੀ ਕੁੜੀ ਕਨੈਡਾ ਚੱਲ ਗਈ ਤਾਂ ਅਸੀਂ ਵੀ ਸਾਰਾ ਪਰਿਵਾਰ ਚੱਲ ਜਾਵਾਂਗੇ, ਸਾਡੇ ਵੀ ਦਿਨ ਬਦਲ ਜਾਣਗੇ। ਉਧਰ ਕੁੜੀ ਦੀ ਵੀ ਇੱਕ ਹੀ ਜਿੱਦ ਸੀ ਕਿ ਜੇਕਰ ਮੈਂ ਵਿਆਹ ਕਰਵਾਉਣਾ ਹੈ ਤਾਂ ਕਨੈਡਾ ਵਾਲੇ ਮੁੰਡੇ ਨਾਲ ਹੀ ਕਰਵਾਉਣਾ ਹੈ, ਮੈਂ ਇੱਧਰ ਨਹੀਂ ਰਹਿਣਾ, ਕਿਉਂਕਿ ਇੱਧਰ ਕੋਈ ਵੀ ਸਰਕਾਰੀ ਨੌਕਰੀ ਛੇਤੀ ਨਹੀਂ ਮਿਲਦੀ ਅਤੇ ਪ੍ਰਾਈਵੇਟ ਨੌਕਰੀ ਵਾਲੇ ਇੰਨੀ ਜ਼ਿਆਦਾ ਤਨਖਾਹ ਨਹੀਂ ਦਿੰਦੇ ਅਤੇ ਮੈਂ ਤਾਂ ਫੇਰ ਘਰ ਦੇ ਕੰਮ ਜੋਗੀ ਹੀ ਰਹਿ ਜਾਵਾਂਗੀ। ਇਸ ਲਈ ਘਰਦਿਆਂ ਨੇ ਮਨਜੀਤ ਦੇ ਕਹਿਣ 'ਤੇ ਮੁੰਡੇ ਵਾਲਿਆਂ ਨੂੰ ਉਨੇ ਹੀ ਪੈਸੇ ਦੇ ਦਿੱਤੇ ਜਿੰਨੇ ਉਹ ਮੰਗਦੇ ਸੀ ਅਤੇ ਉਹਨਾਂ ਨੇ ਉਸ ਕਨੈਡਾ ਪੀ ਆਰ ਮੁੰਡੇ ਨਾਲ ਉਸ ਦਾ ਵਿਆਹ ਕਰ ਦਿੱਤਾ। ਵਿਆਹ ਤੋਂ ਬਾਅਦ ਮੁੰਡਾ ਦੋ ਮਹੀਨੇ ਇੱਧਰ ਹੀ ਰਿਹਾ। ਮਨਜੀਤ ਅਤੇ ਉਸਦਾ ਪਤੀ ਬਹੁਤ ਘੁੰਮੇ ਫਿਰੇ, ਉਹਨਾਂ ਨੇ ਬਹੁਤ ਇੰਜੋਏ ਕੀਤਾ। ਤਿੰਨ ਚਾਰ ਵਾਰ ਮਨਜੀਤ ਆਪਣੇ ਪੇਕੇ ਘਰ ਵੀ ਆਪਣੇ ਪਤੀ ਦੇ ਨਾਲ ਮਿਲਣ ਆਈ। ਸਾਰੇ ਬਹੁਤ ਜ਼ਿਆਦਾ ਖੁਸ਼ ਸੀ ਕਿ ਮਨਜੀਤ ਦੇ ਦਿਲ ਦੀ ਰੀਝ ਪੂਰੀ ਹੋ ਗਈ, ਉਸਨੂੰ ਕਨੈਡਾ ਦਾ ਪੀ ਆਰ ਮੁੰਡਾ ਮਿਲ ਗਿਆ। ਆਂਢ ਗੁਆਂਢ ਵੀ ਸਾਰੇ ਗੱਲਾਂ ਕਰਦੇ ਸੀ ਕਿ ਹੁਣ ਤਾਂ ਇਹਨਾਂ ਦੀ ਕੁੜੀ ਵੀ ਕਨੈਡਾ ਚੱਲ ਜਾਵੇਗੀ। ਮਨਜੀਤ ਦੇ ਮਾਪੇ ਬੜੀ ਖੁਸ਼ੀ ਦੇ ਨਾਲ ਦੱਸਦੇ ਸੀ ਕਿ ਸਾਡੀ ਕੁੜੀ ਨੇ ਛੇਤੀ ਹੀ ਕਨੈਡਾ ਚੱਲ ਜਾਣਾ ਹੈ ਅਤੇ ਉਸਦਾ ਘਰ ਵਾਲਾ ਉੱਧਰ ਪੀ ਆਰ ਹੈ। ਵਿਆਹ ਤੋਂ ਦੋ ਮਹੀਨੇ ਬਾਅਦ ਉਸਦਾ ਪਤੀ ਵਾਪਸ ਕਨੈਡਾ ਚੱਲ ਗਿਆ ਅਤੇ ਜਾਣ ਲੱਗਾ ਕਹਿ ਗਿਆ ਕਿ ਮੈਂ ਤੈਨੂੰ ਜਲਦੀ ਬੁਲਾ ਲਵਾਂਗਾ। ਮਨਜੀਤ ਦਾ ਜਦੋਂ ਸਹੁਰੇ ਘਰ ਦਿਲ ਨਾ ਲੱਗਦਾ ਤਾਂ ਉਹ ਆਪਣੇ ਪੇਕੇ ਚੱਲ ਜਾਂਦੀ।
ਅਤੇ ਪੰਦਰਾਂ ਵੀਹ ਦਿਨ ਪੇਕੇ ਰਹਿ ਆਉਂਦੀ ਸੀ ਅਤੇ ਮਾਤਾ ਪਿਤਾ ਜਾ ਕੇ ਉਸਨੂੰ ਫਿਰ ਉਸਦੇ ਸਹੁਰੇ ਘਰ ਛੱਡ ਆਉਂਦੇ। ਕੁਝ ਦਿਨ ਤਾਂ ਠੀਕ ਰਹਿੰਦੇ, ਪਰ ਇੱਕ ਦਿਨ ਉਸਨੂੰ ਸ਼ੱਕ ਹੋਇਆ ਕਿ ਉਸਦੇ ਸੱਸ ਸਹੁਰੇ ਦਾ ਸੁਭਾਅ ਹੁਣ ਬਦਲਣ ਲੱਗਿਆ ਹੈ। ਪਹਿਲਾਂ ਉਸਦਾ ਸਹੁਰਾ ਉਸਨੂੰ ਬੇਟਾ ਬੇਟਾ ਕਹਿੰਦਾ ਸੀ ਅਤੇ ਹੁਣ ਸਿੱਧਾ ਹੀ ਬੁਲਾਉਣ ਲੱਗ ਪਿਆ ਸੀ। ਨਾ ਕੁੜੀ ਅਤੇ ਧੀਏ ਧੀਏ ਕਹਿਣਾ ਤਾਂ ਦੂਰ ਦੀ ਗੱਲ ਸੀ, ਉਸ ਦੀ ਤਾਂ ਨਜ਼ਰ ਹੀ ਹੋਰ ਤਰ੍ਹਾਂ ਦੀ ਹੋ ਗਈ ਸੀ। ਕਈ ਵਾਰ ਤਾਂ ਮਨਜੀਤ ਡਰਦੀ ਆਪਣੀ ਸੱਸ ਨੂੰ ਕਹਿ ਦਿੰਦੀ, ਜੇਕਰ ਤੁਸੀਂ ਬਾਹਰ ਜਾਣਾ ਹੈ ਤਾਂ ਮੈਂ ਘਰ ਇਕੱਲੀ ਨਹੀਂ ਰਵਾਂਗੀ। ਉਸਦੀ ਸੱਸ ਅੱਗੋਂ ਕਹਿੰਦੀ, ਨਾ ਤੈਨੂੰ ਕੀ ਹੁੰਦਾ ਇੱਥੇ, ਤੇਰਾ ਡੈਡੀ ਘਰ ਹੀ ਹੈ, ਮੈਂ ਦੋ ਮਿੰਟਾਂ ਦੇ ਵਿੱਚ ਆਪਣਾ ਕੰਮ ਕਰਕੇ ਆ ਜਾਵਾਂਗੀ। ਮੈਨੂੰ ਤਾਂ ਬਾਹਰ ਅੰਦਰ ਦੇ ਸੌ ਕੰਮ ਰਹਿੰਦੇ ਹੈ। ਜਦੋਂ ਉਸਦੀ ਸੱਸ ਘਰੋਂ ਬਾਹਰ ਜਾਂਦੀ ਤਾਂ ਉਸਦਾ ਸਹੁਰਾ ਉਸਨੂੰ ਅਜੀਬ ਜਿਹਾ ਬੋਲਦਾ। ਮਨਜੀਤ ਤੋਂ ਸੁਣਿਆ ਨਹੀਂ ਜਾਂਦਾ ਸੀ। ਫਿਰ ਉਹ ਦੱਸਦੀ ਵੀ ਕਿਸਨੂੰ, ਕਿਉਂਕਿ ਉਹ ਆਪਣੇ ਮਾਪਿਆਂ ਨੂੰ ਦੱਸ ਕੇ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ ਅਤੇ ਉਸਨੂੰ ਡਰ ਸੀ ਕਿ ਜੇਕਰ ਉਸਨੇ ਆਪਣੀ ਸੱਸ ਕੋਲ ਗੱਲ ਕੀਤੀ ਤਾਂ ਉਸਦੀ ਸੱਸ ਉਸ ਉੱਤੇ ਹੀ ਇਲਜ਼ਾਮ ਲਗਾ ਦੇਵੇਗੀ। ਅਤੇ ਫਿਰ ਇੱਕ ਦਿਨ ਜੋ ਸਭ ਕੁਝ ਮਨਜੀਤ ਨੇ ਆਪਣੇ ਕੰਨੀਂ ਸੁਣਿਆ, ਉਸਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਆ ਰਿਹਾ ਸੀ। ਉਹ ਵਾਰ-ਵਾਰ ਆਪਣੇ ਆਪ ਨੂੰ ਹਿਲਾ ਕੇ ਦੇਖ ਰਹੀ ਸੀ ਕਿ ਉਹ ਕਿਤੇ ਸੁੱਤੀ ਪਈ ਸੁਪਨਾ ਤਾਂ ਨਹੀਂ ਦੇਖ ਰਹੀ। ਪਰ ਉਸਨੂੰ ਅਹਿਸਾਸ ਹੋਇਆ ਕਿ ਨਹੀਂ, ਇਹ ਸੱਚ ਦੇ ਵਿੱਚ ਹੀ ਹੈ। ਜੋ ਵੀ ਹੋ ਰਿਹਾ ਸੀ, ਉਹ ਸਭ ਸੱਚ ਸੀ। ਅਤੇ ਹੁਣ ਮਨਜੀਤ ਕੀ ਕਰਦੀ, ਉਸਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਕਈ ਦਿਨਾਂ ਤੋਂ ਉਹ ਆਪਣੇ ਪਤੀ ਦਾ ਫੋਨ ਟਰਾਈ ਕਰ ਰਹੀ ਸੀ, ਪਰ ਉਸਦਾ ਫੋਨ ਵੀ ਨਹੀਂ ਲੱਗ ਰਿਹਾ ਸੀ। ਉਸਦਾ ਫੋਨ ਬੰਦ ਆ ਰਿਹਾ ਸੀ। ਮਨਜੀਤ ਨੂੰ ਬਹੁਤ ਜ਼ਿਆਦਾ ਫਿਕਰ ਹੋ ਰਹੀ ਸੀ। ਇੱਧਰ ਉਸਦੀ ਸੱਸ ਅਤੇ ਸਹੁਰੇ ਦਾ ਸੁਭਾਅ ਵੀ ਪੂਰੀ ਤਰ੍ਹਾਂ ਬਦਲ ਚੁੱਕਿਆ ਸੀ ਅਤੇ ਉੱਧਰ ਉਸਦਾ ਪਤੀ ਫੋਨ ਨਹੀਂ ਚੱਕ ਰਿਹਾ ਸੀ। ਉਸਨੇ ਆਪਣੇ ਪੇਕੇ ਵੀ ਕਿਸੇ ਦੇ ਕੋਲ ਗੱਲ ਨਹੀਂ ਕੀਤੀ ਸੀ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਉਸਦੇ ਪੇਕੇ ਪਰੇਸ਼ਾਨ ਹੋਣ। ਵੈਸੇ ਵੀ ਉਸਦੇ ਪਿਤਾ ਜੀ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਸੀ ਅਤੇ ਉਹ ਨਹੀਂ ਚਾਹੁੰਦੀ ਸੀ ਕਿ ਉਸਦਾ ਦੁੱਖ ਸੁਣ ਕੇ ਉਸਦੇ ਪਿਤਾ ਨੂੰ ਕੋਈ ਧੱਕਾ ਲੱਗੇ ਅਤੇ ਉਸਨੂੰ ਫਿਰ ਤੋਂ ਅਟੈਕ ਆਵੇ। ਇਸ ਲਈ ਉਹ ਆਪਣੀਆਂ ਸਾਰੀਆਂ ਗੱਲਾਂ ਆਪਣੇ ਅੰਦਰ ਹੀ ਦਫਨ ਕਰ ਰਹੀ ਸੀ ਅਤੇ ਵਾਰ-ਵਾਰ ਆਪਣੇ ਘਰ ਵਾਲੇ ਨੂੰ ਫੋਨ ਟਰਾਈ ਕਰ ਰਹੀ ਸੀ। ਉਸਨੂੰ ਇਹ ਸੀ ਕਿ ਕਦੀ ਨਾ ਕਦੀ ਤਾਂ ਉਸਦੇ ਘਰ ਵਾਲਾ ਫੋਨ ਚੱਕੇਗਾ, ਪਰ ਕਈ ਦਿਨਾਂ ਤੋਂ ਉਸਦਾ ਫੋਨ ਬੰਦ ਹੀ ਆ ਰਿਹਾ ਸੀ। ਫਿਰ ਇੱਕ ਦਿਨ ਉਸਨੇ ਆਪਣੀ ਸੱਸ ਨਾਲ ਗੱਲ ਕੀਤੀ ਕਿ ਤੁਹਾਡੀ ਕੋਈ ਗੱਲ ਹੋਈ ਹੈ ਹਿਨਾ ਦੇ ਨਾਲ? ਮੇਰੀ ਤਾਂ ਕਈ ਦਿਨ ਹੋ ਗਏ ਗੱਲ ਹੀ ਨਹੀਂ ਹੋਈ।
ਮੇਰੇ ਵੱਲੋਂ ਤਾਂ ਫੋਨ ਹੀ ਨਹੀਂ ਲੱਗਦਾ। ਪਰ ਉਸਦੀ ਸੱਸ ਕਹਿਣ ਲੱਗੀ ਕਿ ਗੱਲ ਤਾਂ ਸਾਡੀ ਵੀ ਨਹੀਂ ਹੋਈ, ਅਸੀਂ ਤਾਂ ਸੋਚਿਆ ਕਿ ਤੇਰੀ ਗੱਲ ਹੋ ਜਾਂਦੀ ਹੋਵੇਗੀ। ਅਤੇ ਫਿਰ ਇੱਕ ਰਾਤ ਜਦੋਂ ਉਹ ਦੁੱਧ ਦੇ ਗਿਲਾਸ ਲੈ ਕੇ ਗਈ ਤਾਂ ਉਸਨੇ ਗੇਟ ਦੇ ਉਰੇ ਹੀ ਸੁਣਿਆ ਕਿ ਉਸਦੀ ਸੱਸ ਅਤੇ ਸਹੁਰਾ ਆਪਣੇ ਮੁੰਡੇ ਦੇ ਨਾਲ ਗੱਲ ਕਰ ਰਹੇ ਸੀ ਅਤੇ ਜੋ ਗੱਲਾਂ ਉਹ ਕਰ ਰਹੇ ਸੀ ਉਹ ਸੁਣ ਕੇ ਮਨਜੀਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸੱਸ ਕਹਿ ਰਹੀ ਸੀ ਕਿ ਅਸੀਂ ਤਾਂ ਪੂਰਾ ਤੰਗ ਪਰੇਸ਼ਾਨ ਕਰਦੇ ਹਾਂ, ਪਰ ਇੰਨੀ ਢੀਠ ਹੈ, ਇੱਥੋਂ ਜਾਣ ਦਾ ਨਾਮ ਹੀ ਨਹੀਂ ਲੈਂਦੀ। ਆਪਾਂ ਪਹਿਲਾਂ ਵੀ ਇੱਦਾਂ ਹੀ ਕੱਢੀ ਸੀ, ਉਹ ਤਾਂ ਦੋ ਚਾਰ ਦਿਨਾਂ ਦੇ ਵਿੱਚ ਹੀ ਆਪ ਹੀ ਚੱਲ ਗਈ ਸੀ। ਪਰ ਇਸ ਨੂੰ ਤਾਂ ਪਤਾ ਨਹੀਂ ਕੀ ਹੈ, ਇਸ ਨੂੰ ਇੰਨੀ ਵੀ ਮੱਤ ਨਹੀਂ ਕਿ ਇਹ ਮੇਰੇ ਨਾਲ ਕਿੰਨਾ ਮਾੜਾ ਕਰ ਰਹੇ ਹੈ, ਜਾਂ ਫਿਰ ਇਹ ਜਾਣ ਬੁੱਝ ਕੇ ਸਭ ਕੁਝ ਸਹਿ ਰਹੀ ਹੈ ਕਿਉਂਕਿ ਇਸ ਨੂੰ ਹਜੇ ਵੀ ਆਸ ਹੈ ਕਿ ਤੂੰ ਇਸ ਨੂੰ ਇੱਥੇ ਬੁਲਾ ਲਵੇਂਗਾ। ਅਤੇ ਫਿਰ ਉਸਦਾ ਸਹੁਰਾ ਕਹਿ ਰਿਹਾ ਸੀ ਕਿ ਮੈਂ ਤਾਂ ਸਾਰੇ ਤਜਰਬੇ ਅਪਣਾ ਕੇ ਦੇਖ ਲਏ, ਪਰ ਇਹ ਜਾਣ ਦਾ ਨਾਮ ਹੀ ਨਹੀਂ ਲੈਂਦੀ ਪਈ। ਲੱਗਦਾ ਹੈ ਇਸ ਨੂੰ ਤਾਂ ਘਰੋਂ ਕੱਢਣ ਲਈ ਕੋਈ ਹੋਰ ਹੀ ਤਰੀਕਾ ਅਪਣਾਉਣਾ ਪਵੇਗਾ। ਇੱਦਾਂ ਇਸਨੇ ਨਹੀਂ ਜਾਣਾ ਇੰਨੀ ਛੇਤੀ, ਇਹ ਆਪ ਨਹੀਂ ਜਾਣ ਵਾਲੀ ਹੈ। ਅਤੇ ਜੇਕਰ ਆਪਣੇ ਮਗਰੋਂ ਮਗਰੋਂ ਇਹ ਨਾ ਲੱਥੀ ਤਾਂ ਆਪਾਂ ਫਿਰ ਕੋਈ ਨਵੀਂ ਮੁਰਗੀ ਕਿੱਦਾਂ ਫਸਾਵਾਂਗੇ। ਮਨਜੀਤ ਨੂੰ ਆਪਣੇ ਸਹੁਰੇ ਦੀਆਂ ਗੱਲਾਂ ਤੋਂ ਪਤਾ ਲੱਗਿਆ ਕਿ ਉਸ ਦੇ ਘਰ ਵਾਲੇ ਨੇ ਪਹਿਲਾਂ ਵੀ ਇੱਕ ਵਿਆਹ ਕਰਵਾਇਆ ਸੀ ਅਤੇ ਫਿਰ ਬਾਅਦ ਵਿੱਚ ਉਸਨੂੰ ਤਲਾਕ ਦੇ ਦਿੱਤਾ ਸੀ। ਉਹਨਾਂ ਨੇ ਮਨਜੀਤ ਦੇ ਪਿਤਾ ਤੋਂ ਪੂਰੇ ਪੈਸੇ ਲਏ ਸੀ ਅਤੇ ਇੰਨੇ ਪੈਸੇ ਹੀ ਉਹਨਾਂ ਨੇ ਪਹਿਲੀ ਘਰਵਾਲੀ ਦੇ ਪਿਤਾ ਤੋਂ ਵੀ ਪੈਸੇ ਲਏ ਸੀ। ਉਹ ਲੋਕਾਂ ਤੋਂ ਪੈਸੇ ਲੈ ਕੇ ਬਾਅਦ ਵਿੱਚ ਕੁੜੀਆਂ ਨੂੰ ਤਲਾਕ ਦੇ ਦਿੰਦੇ ਸੀ। ਇਸ ਤਰ੍ਹਾਂ ਦੀ ਲੁੱਟ ਉਹਨਾਂ ਨੇ ਬਣਾ ਕੇ ਰੱਖੀ ਸੀ ਅਤੇ ਹੋਰ ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰਨੀ ਸੀ। ਪਰ ਮਨਜੀਤ ਇਹ ਸਾਰੇ ਖੇਲ ਤੋਂ ਪਰਦਾ ਚੱਕਣਾ ਚਾਹੁੰਦੀ ਸੀ। ਮਨਜੀਤ ਨੇ ਦਰਵਾਜ਼ਾ ਖੋਲ੍ਹਿਆ ਅਤੇ ਦੁੱਧ ਵਾਲੇ ਵਾਲੇ ਗਿਲਾਸ ਥੱਲੇ ਰੱਖ ਕੇ ਕਹਿਣ ਲੱਗੀ, ਵਾਹ ਮੰਮੀ ਜੀ ਵਾਹ, ਇੱਕ ਔਰਤ ਹੋ ਕੇ ਤੁਸੀਂ ਚੰਗਾ ਕੰਮ ਕਰ ਰਹੇ ਹੋ। ਪਾਪਾ ਜੀ, ਤੁਹਾਡੇ ਤੋਂ ਤਾਂ ਮੈਨੂੰ ਇਹੀ ਉਮੀਦ ਸੀ ਕਿਉਂਕਿ ਤੁਹਾਡੇ ਲੱਛਣ ਤਾਂ ਮੈਂ ਕਈ ਦਿਨਾਂ ਤੋਂ ਦੇਖ ਰਹੀ ਸੀ, ਪਰ ਮੰਮੀ ਜੀ ਤੁਸੀਂ ਤਾਂ ਇੱਕ ਔਰਤ ਹੋ, ਤੁਹਾਡੇ ਤੋਂ ਮੈਨੂੰ ਅਜਿਹੀ ਉਮੀਦ ਨਹੀਂ ਸੀ ਕਿ ਤੁਸੀਂ ਇੱਕ ਔਰਤ ਨਾਲ ਅਜਿਹਾ ਕਰ ਰਹੇ ਹੋ। ਪਹਿਲਾਂ ਵੀ ਇੱਕ ਕੁੜੀ ਨਾਲ ਗਲਤ ਕੀਤਾ ਹੈ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਇਹ ਸਭ ਕਰਦੇ ਹੋਏ। ਤੁਹਾਨੂੰ ਆਪਣੇ ਪਤੀ ਅਤੇ ਮੁੰਡੇ ਨੂੰ ਇਹ ਸਾਰੇ ਕੰਮਾਂ ਤੋਂ ਰੋਕਣਾ ਚਾਹੀਦਾ ਹੈ, ਨਾ ਕਿ ਤੁਹਾਨੂੰ ਸਾਥ ਦੇਣਾ ਚਾਹੀਦਾ ਹੈ। ਤਾਂ ਉਸ ਵਕਤ ਉਹਨਾਂ ਦੋਵਾਂ ਜੀਆਂ ਨੇ ਜੋ ਮਨਜੀਤ ਨਾਲ ਕੀਤਾ ਉਹ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਉਹਨਾਂ ਨੇ ਮਨਜੀਤ ਨੂੰ ਫੜ ਕੇ ਬੈੱਡ 'ਤੇ ਸਿੱਟ ਲਿਆ ਅਤੇ ਉਸਦੇ ਸਹੁਰੇ ਨੇ ਉਸਦੇ ਮੂੰਹ ਉੱਤੇ ਸਰ੍ਹਾਣਾ ਰੱਖ ਕੇ ਦੱਬ ਦਿੱਤਾ। ਉਸਨੇ ਸਰ੍ਹਾਣਾ ਉਨਾ ਟਾਈਮ ਨਾ ਚੁੱਕਿਆ ਜਿੰਨਾ ਚਿਰ ਮਨਜੀਤ ਹੱਥ ਪੈਰ ਮਾਰਦੀ ਰਹੀ। ਜਦੋਂ ਮਨਜੀਤ ਹੱਥ ਪੈਰ ਮਾਰਨੋਂ ਹਟ ਗਈ ਤਾਂ ਸਰ੍ਹਾਣਾ ਚੱਕ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਮਨਜੀਤ ਦੀ ਮੌਤ ਹੋ ਚੁੱਕੀ ਹੈ। ਮਨਜੀਤ ਦੇ ਸਾਰੇ ਕੱਪੜੇ ਉਤਾਰ ਕੇ ਉਸਨੂੰ ਬਾਥਰੂਮ ਦੇ ਵਿੱਚ ਸੁੱਟ ਦਿੱਤਾ।
ਇਹ ਸ਼ਰਮਨਾਕ ਕੰਮ ਮਨਜੀਤ ਦੀ ਸੱਸ ਨੇ ਆਪਣੇ ਪਤੀ ਦੇ ਨਾਲ ਮਿਲ ਕੇ ਕੀਤਾ। ਫਿਰ ਸਵੇਰ ਹੋਈ ਅਤੇ ਮਨਜੀਤ ਦੇ ਪੇਕੇ ਘਰ ਦੱਸ ਦਿੱਤਾ ਕਿ ਮਨਜੀਤ ਦੀ ਬਾਥਰੂਮ ਦੇ ਵਿੱਚ ਗੈਸ ਲੀਕ ਹੋਣ ਦੇ ਕਾਰਨ ਮੌਤ ਹੋ ਗਈ ਹੈ ਅਤੇ ਉਹਨਾਂ ਨੇ ਦਰਵਾਜ਼ਾ ਤੋੜ ਕੇ ਦੇਖਿਆ ਹੈ। ਫਿਰ ਉਹਨਾਂ ਨੇ ਮਨਜੀਤ ਦੇ ਉੱਪਰ ਇੱਕ ਚਾਦਰ ਦੇ ਦਿੱਤੀ। ਉਸਦੇ ਪੇਕਿਆਂ ਦੇ ਸਾਹਮਣੇ ਇਹ ਸ਼ੋਅ ਕਰਨਾ ਚਾਹੁੰਦੇ ਸੀ ਕਿ ਮਨਜੀਤ ਨਹਾ ਰਹੀ ਸੀ। ਜਦੋਂ ਉਸਦੇ ਪੇਕੇ ਆਏ ਤਾਂ ਉਹ ਰੋ ਰਹੇ ਸੀ। ਉਸਦੇ ਪੇਕਿਆਂ ਦੇ ਵਿੱਚੋਂ ਕੁਝ ਔਰਤਾਂ ਨੇ ਮਨਜੀਤ ਨੂੰ ਕੱਪੜੇ ਪਵਾਏ ਅਤੇ ਉਸਦੀ ਸੱਸ ਨੂੰ ਕਹਿਣ ਲੱਗੀਆਂ ਕਿ ਤੁਸੀਂ ਇਸਦੇ ਕੱਪੜੇ ਤਾਂ ਪਵਾ ਦਿੰਦੇ। ਤਾਂ ਉਸਦੀ ਸੱਸ ਬੜਾ ਵਿਚਾਰਾ ਜਿਹਾ ਮੂੰਹ ਬਣਾ ਕੇ ਕਹਿੰਦੀ, ਮੈਂ ਇਕੱਲੀ ਕਿੱਦਾਂ ਕੱਪੜੇ ਪਾ ਦਿੰਦੀ, ਕੋਲ ਇਸਦੇ ਪਾਪਾ ਖੜ੍ਹੇ ਸੀ, ਇਸ ਲਈ ਮੈਂ ਤਾਂ ਚਾਦਰ ਨਾਲ ਹੀ ਢੱਕ ਦਿੱਤੀ ਸੀ। ਮੈਂ ਤਾਂ ਸੋਚਿਆ ਹੀ ਨਹੀਂ ਸੀ ਕਿ ਮੇਰੀ ਧੀ ਨਾਲ ਇੱਦਾਂ ਹੋਵੇਗਾ, ਅਸੀਂ ਤਾਂ ਬੜੇ ਚਾਵਾਂ ਨਾਲ ਵਿਆਹ ਕੇ ਲਿਆਏ ਸੀ। ਉਸਦੀ ਸੱਸ ਇਹ ਸਭ ਡਰਾਮਾ ਕਰ ਰਹੀ ਸੀ। ਤਾਂ ਉਸੇ ਸਮੇਂ ਮਨਜੀਤ ਦਾ ਭਰਾ ਉੱਥੇ ਪੁਲਿਸ ਲੈ ਕੇ ਪਹੁੰਚ ਗਿਆ। ਪੁਲਿਸ ਨੂੰ ਦੇਖ ਕੇ ਉਸਦੇ ਸੱਸ ਸਹੁਰਾ ਹੱਕੇ ਬੱਕੇ ਰਹਿ ਗਏ ਸੀ। ਤਾਂ ਉਹ ਕਹਿਣ ਲੱਗੇ ਕਿ ਅਸੀਂ ਕੀ ਕੀਤਾ ਹੈ ਜੋ ਤੁਸੀਂ ਪੁਲਿਸ ਲੈ ਕੇ ਆ ਗਏ। ਮਨਜੀਤ ਦੇ ਭਰਾ ਨੇ ਆਪਣੇ ਮੋਬਾਇਲ ਤੋਂ ਆਪਣੀ ਭੈਣ ਮਨਜੀਤ ਦੀ ਸਾਰੀ ਰਿਕਾਰਡਿੰਗ ਸੁਣਾ ਦਿੱਤੀ, ਜਿਸ ਟਾਈਮ ਉਸਨੇ ਆਪਣੇ ਸੱਸ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਸੀ, ਜਦੋਂ ਉਹ ਦੁੱਧ ਲੈ ਕੇ ਜਾ ਜਾ ਰਹੀ ਸੀ ਅਤੇ ਉਸਨੇ ਆਪਣਾ ਫੋਨ ਸਿੱਧਾ ਆਪਣੇ ਭਰਾ ਨੂੰ ਲਗਾ ਦਿੱਤਾ ਸੀ ਅਤੇ ਉਸਦੇ ਭਰਾ ਨੇ ਉਹ ਸਾਰੀ ਰਿਕਾਰਡਿੰਗ ਕਰ ਲਈ ਸੀ, ਕਿਉਂਕਿ ਮਨਜੀਤ ਨੂੰ ਪਤਾ ਸੀ ਕਿ ਅੱਜ ਮੇਰੇ ਨਾਲ ਕੁਝ ਜ਼ਰੂਰ ਗਲਤ ਹੋਵੇਗਾ, ਕਿਉਂਕਿ ਮੈਨੂੰ ਸੱਚਾਈ ਦਾ ਪਤਾ ਲੱਗ ਗਿਆ ਸੀ। ਪਰ ਉਸਨੂੰ ਇੰਨਾ ਨਹੀਂ ਪਤਾ ਸੀ ਕਿ ਉਹ ਪਾਪੀ ਉਸਨੂੰ ਜਾਨੋਂ ਹੀ ਮਾਰ ਦੇਣਗੇ। ਉਹ ਸ਼ਾਇਦ ਇਸ ਲਈ ਫੋਨ ਲਗਾ ਕੇ ਖੜ੍ਹੀ ਸੀ ਕਿ ਜੇਕਰ ਉਸਨੂੰ ਕੁੱਟਣ ਲੱਗਣਗੇ ਤਾਂ ਉਹ ਆਪਣੇ ਭਰਾ ਨੂੰ ਦੱਸ ਦੇਵੇਗੀ ਅਤੇ ਉਸਨੂੰ ਨਾਲ ਹੀ ਨਾਲ ਪਤਾ ਲੱਗ ਜਾਵੇਗਾ। ਪਰ ਜਦੋਂ ਉਸਦੇ ਸਹੁਰੇ ਨੇ ਉਸਨੂੰ ਫੜ ਕੇ ਬੈੱਡ 'ਤੇ ਸੁੱਟਿਆ ਤਾਂ ਉਸਦੇ ਹੱਥੋਂ ਮੋਬਾਇਲ ਥੱਲੇ ਡਿੱਗ ਪਿਆ ਸੀ। ਥੱਲੇ ਡਿੱਗਣ ਨਾਲ ਸਾਰਾ ਮੋਬਾਇਲ ਖਿੱਲਰ ਗਿਆ ਸੀ ਅਤੇ ਇਸ ਲਈ ਫੋਨ ਕੱਟਿਆ ਗਿਆ ਸੀ। ਇਸ ਲਈ ਉਸ ਦੇ ਭਰਾ ਨੂੰ ਕੁਝ ਪਤਾ ਨਾ ਲੱਗਿਆ ਮਨਜੀਤ ਦੇ ਨਾਲ ਕੀ ਹੋ ਰਿਹਾ ਹੈ। ਉਡੀਕ ਵਿੱਚ ਸੀ ਕਿ ਜਦੋਂ ਸਵੇਰ ਹੋਵੇਗੀ ਤਾਂ ਉਹ ਮਨਜੀਤ ਦੇ ਸਹੁਰੇ ਆ ਜਾਵੇਗਾ। ਉਸਨੂੰ ਪਤਾ ਨਹੀਂ ਸੀ ਕਿ ਸਵੇਰ ਤੱਕ ਤਾਂ ਉਸਦੀ ਭੈਣ ਨੂੰ ਪਾਪੀਆਂ ਨੇ ਮਾਰ ਮੁਕਾਉਣਾ ਹੈ। ਪੁਲਿਸ ਨੇ ਮਨਜੀਤ ਦੇ ਸੱਸ ਅਤੇ ਸਹੁਰੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਮਨਜੀਤ ਦੇ ਭਰਾ ਨੇ ਮਨਜੀਤ ਦੇ ਕਤਲ ਦੀ ਸਜ਼ਾ ਉਸਦੇ ਸੱਸ ਅਤੇ ਸਹੁਰੇ ਨੂੰ ਦਵਾ ਦਿੱਤੀ। ਮਨਜੀਤ ਦਾ ਪਤੀ ਕਦੀ ਵੀ ਇੰਡੀਆ ਨਹੀਂ ਆਇਆ। ਪੰਜਾਬੀਆਂ ਨੂੰ ਪਤਾ ਨਹੀਂ ਕੀ ਹੋ ਗਿਆ ਕਿ ਬਾਹਰ ਜਾਣ ਦੀ ਤੋੜ ਵਿੱਚ ਆਪਣੇ ਧੀਆਂ ਪੁੱਤਾਂ ਆਪਾਂ ਬਹੁਤ ਗਵਾ ਬੈਠੇ ਹਾਂ।
ਪਰ ਸਾਨੂੰ ਥੋੜ੍ਹਾ ਜਿਹਾ ਹੋਸ਼ ਤੋਂ ਕੰਮ ਲੈਣਾ ਚਾਹੀਦਾ ਹੈ ਕਿ ਜੋ ਪੰਜਾਬ ਵਿੱਚ ਹੈ, ਉਹ ਮੌਜ ਸਾਨੂੰ ਕਿਤੇ ਨਹੀਂ ਮਿਲਣੀ। ਇਸ ਕਰਕੇ ਧੀਆਂ ਪੁੱਤਾਂ ਦੀ ਬਲੀ ਦੇਣ ਦੀ ਬਜਾਏ ਜੇ ਆਪਾਂ ਉਹਨਾਂ ਨੂੰ ਸਹੀ ਗਾਈਡੈਂਸ ਦੇਈਏ ਤਾਂ ਕਿ ਉਹ ਪੰਜਾਬ ਹੀ ਬਿਜ਼ਨਸ ਕਰ ਸਕਣ ਅਤੇ ਇੱਥੇ ਹੀ ਆਪਣਾ ਰੁਜ਼ਗਾਰ ਚਲਾਉਣ ਚਲਾਉਣ ਕਿਉਂਕਿ ਪਹਿਲਾਂ ਸਾਨੂੰ ਅੰਗਰੇਜ਼ਾਂ ਨੇ ਗੁਲਾਮ ਬਣਾ ਕੇ ਰੱਖਿਆ ਸੀ ਅਤੇ ਹੁਣ ਅਸੀਂ ਖੁਦ ਹੀ ਗੁਲਾਮ ਬਣ ਜਾਣਾ। ਇਸ ਵਿੱਚ ਆਪਣੀ ਅਣਖ ਕਿਸ ਗੱਲ ਦੀ ਰਹਿ ਗਈ? ਇਸ ਕਰਕੇ ਆਪਣੀ ਪੰਜਾਬੀ ਪੰਜਾਬੀਅਤ ਨੂੰ ਜਿੰਦਾ ਰੱਖੋ ਅਤੇ ਆਪਣਾ ਦੇਸ਼ ਛੱਡ ਕੇ ਕਦੀ ਨਾ ਜਾਓ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਅਸੀਂ ਬਾਹਰ ਜਾਣ ਦੀ ਹੋੜ ਵਿੱਚ ਕਿੰਨਾ ਕੁਝ ਗਵਾ ਰਹੇ ਹਾਂ। ਇਸ ਕਰਕੇ ਜੇ ਹੁਣ ਨਾ ਸੰਭਲੇ ਤਾਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਬਰਬਾਦ ਹੋ ਜਾਣਗੀਆਂ। ਧੰਨਵਾਦ ਜੀ।